ਲਓ ਜੀ, ਆਪਾਂ ਬਾਈਆਂ ਤੋਂ ਬਣਾ ਰਹੇ ਸੀ ਝੌਂਪੜੀ ਤੇ ਸਵੇਰ ਦੇ ਆਏ ਵੇ ਆ ਇਹ, ਲਗਭਗ ਤਿਆਰ ਹੋ ਚੱਲੀ। ਤੇ ਵੇਖੋ ਪਿੰਡ ਮੱਛ ਕੇ। ਬਾਕੀ ਆਪਾਂ ਬਾਈਆਂ ਨਾਲ ਗੱਲ ਕਰਦੇ ਆਂ। ਬਾਈ, ਕੀ ਹਾਲ ਆ?
ਬਹੁਤ ਵਧੀਆ ਜੀ।
ਤੇ ਆਪਾਂ ਕਿੱਥੋਂ, ਕਿਹੜਾ ਐਡਰੈਸ ਆ?
ਸਾਦਿਕ ਜੀ, ਜ਼ਿਲ੍ਹਾ ਫਰੀਦਕੋਟ।
ਸਾਦਿਕ, ਜ਼ਿਲ੍ਹਾ ਫਰੀਦਕੋਟ ਆ ਬਾਈ ਦਾ। ਤੇ ਜੇ ਕਿਸੇ ਨੇ ਬਣਵਾਉਣੀ ਹੋਵੇ, ਕੀ ਕੀ ਬਾਈ ਆਪਾਂ ਤਿਆਰ ਕਰਦੇ ਆਂ ਇਹਦੇ ਚ?
ਏਸੀ ਰੂਮ, ਗੋਲ ਝੌਂਪੜੀ, ਬਾਕੀ ਜਿਹੋ ਜਿਹੀ ਕੋਈ ਸ਼ੈ ਆਖੇ ਘਰ ਤਰ੍ਹਾਂ ਘਰ ਤਿਆਰ ਹੋ ਜਾਂਦਾ ਸਾਰਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਆਪਾਂ ਕਿਵੇਂ ਸਾਰਾ ਕੁਝ ਆਪ ਹੀ?
ਆਪ ਹੀ, ਆਪ ਹੀ ਜੀ। ਇਹ ਵੇਖੋ, ਤੁਹਾਡੇ ਕੋਲ ਹੁਣ ਸੁਬਾਹ ਦੇ ਲੱਗੇ ਆ ਤੇ ਬਸ ਕੱਲਾ ਰੋਟੀ ਚਾਹ ਪਾਣੀ ਤੁਹਾਡਾ, ਬਾਕੀ ਸਮਾਨ ਸਾਰਾ ਹਾਂਜੀ, ਹਾਂਜੀ।
ਬਾਕੀ ਸਾਰਾ ਤੁਹਾਡਾ ਹੈਗਾ। ਨਹੀਂ, ਠੀਕ।
ਆਪਦੇ ਹਾਥੀ ਤੇ ਲੱਦ ਕੇ ਲੋਡ ਕਰਕੇ ਲੈ ਆਈ ਦੀ।
ਆ ਬਾਈ ਇਹਦੇ ਤੇ ਲਿਆਉਂਦਾ ਸਾਰਾ ਲੋਡ ਕਰਕੇ ਤੇ ਸਵੇਰੇ ਆ ਜਾਂਦੇ ਆ, 4-5 ਘੰਟਿਆਂ 'ਚ ਫਿੱਟ ਕਰ ਜਾਂਦੇ ਆ। ਲਗਭਗ ਆਪਣੀ ਤਿਆਰ ਹੋ ਚੁੱਕੀ ਆ। ਬਾਕੀ ਬਾਈ ਤੋਂ ਆਪਾਂ ਨੰਬਰ ਵੀ ਬੋਲ ਦਿੰਦਾ ਆਪਦਾ।